ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਇੱਕ ਦੋ ਖਬਰਾਂ ਦੇ ਉੱਤੇ ਤੁਹਾਡੇ ਨਾਲ ਸਾਂਝ ਪਾਵਾਂਗੇ। ਇੱਕ ਤਾਂ ਨਿਊਜ਼ੀਲੈਂਡ ਦੇ ਵਿੱਚ ਜਿਹੜਾ ਨਗਰ ਕੀਰਤਨ ਸੀ, ਉਹ ਰੋਕਿਆ ਗਿਆ ਹੈਗਾ ਤੇ ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਇੱਕ ਕੈਨੇਡਾ ਨੇ 11 ਗੈਂਗਸਟਰਾਂ ਦੀ ਲਿਸਟ ਜਾਰੀ ਕੀਤੀ ਹੈ, ਜਿਹਦੇ ਵਿੱਚੋਂ ਤਕਰੀਬਨ ਨੌਂ ਪੰਜਾਬੀ ਆ। ਤੇ ਇਸੇ ਤਰੀਕੇ ਦੇ ਨਾਲ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਮੋਹਾਲੀ ਦੇ ਵਿੱਚ ਇੱਕ ਜਿਹੜਾ ਵਿਅਕਤੀ ਸੀਗਾ, ਰਾਣਾ ਬਲਾਚੌਰੀਆ, ਉਹਦੀ ਜਿਵੇਂ ਕਹਿ ਲਓ ਵੀ ਡੈਥ ਹੋਈ ਹੈਗੀ ਆ, ਉਹਦਾ ਕਤਲ ਕਰ ਦਿੱਤਾ ਗਿਆ ਗੈਂਗਸਟਰਾਂ ਵੱਲੋਂ। ਉਹਦੇ ਬਾਰੇ ਥੋੜ੍ਹੀ ਬਹੁਤੀ ਗੱਲਬਾਤ ਕਰਦੇ ਹਾਂ। ਇੱਕ ਕਹਿੰਦੇ ਵੀ ਡਾਇਨਾਸੌਰ ਵਾਪਸ ਆ ਗਿਆ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ, ਉਹਦੇ ਬਾਰੇ ਥੋੜ੍ਹੀ ਬਹੁਤੀ ਆਪਾਂ ਗੱਲਬਾਤ ਕਰਾਂਗੇ। ਤੇ ਦੋਸਤੋ, ਸਭ ਤੋਂ ਪਹਿਲੀ ਗੱਲਬਾਤ ਆਪਾਂ ਕਰਦੇ ਹੈਗੇ ਹਾਂ ਵੀ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਨਗਰ ਕੀਰਤਨ ਰੋਕਿਆ ਗਿਆ। ਪਹਿਲੀ ਗੱਲ ਤਾਂ ਜਿੱਦਾਂ ਕਹਿੰਦੇ ਹੁੰਦੇ ਆ ਵੀ ਇਹ ਨੌਬਤ ਕਿਉਂ ਆਈ ਨਗਰ ਕੀਰਤਨ ਰੋਕਣ ਦੀ, ਕੀ ਚੱਕਰ ਚੱਲ ਰਿਹਾ ਹੈਗਾ। ਜਦੋਂ ਦੇ ਟਰੰਪ ਸਾਹਿਬ, ਤੁਹਾਨੂੰ ਪਤਾ ਵੀ ਰਾਸ਼ਟਰਪਤੀ ਬਣੇ ਆ, ਉਸ ਤੋਂ ਬਾਅਦ ਦੇ ਵਿੱਚ ਅਮਰੀਕਾ ਦੇ ਵਿੱਚ ਜਿਹੜੇ ਥੋੜ੍ਹੇ ਜਿਹੇ ਨਸਲੀ ਲੋਕ ਸੀਗੇ, ਉਹਨਾਂ ਦਾ ਜਿਹੜਾ ਬੋਲਬਾਲਾ ਹੋਇਆ ਹੈਗਾ। ਤੇ ਉਸ ਤੋਂ ਬਾਅਦ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਹੀ ਇੱਕ ਤਰ੍ਹਾਂ ਦੇ ਨਾਲ ਜਿਹੜਾ ਪ੍ਰਵਾਸੀਆਂ ਦੇ ਖਿਲਾਫ ਜਿਹੜੀ ਨਸਲਵਾਦ ਦਾ ਜਿਹੜਾ ਜਿਵੇਂ ਕਹਿ ਲਓ ਵੀ ਪ੍ਰਕੋਪ ਆ, ਉਹ ਜਾਰੀ ਹੋਇਆ ਹੈਗਾ। ਤੇ ਹੁਣ ਤੁਹਾਨੂੰ ਪਤਾ ਵੀ ਨਿਊਜ਼ੀਲੈਂਡ ਕਾਫੀ ਅਮਨ ਪਸੰਦ ਦੇਸ਼ ਆ। ਉੱਥੇ ਪਿਛਲੇ ਦਿਨਾਂ ਦੇ ਵਿੱਚ ਵਰਲਡ ਸਿੱਖ ਗੇਮਜ਼ ਵੀ ਹੋਈਆਂ ਸੀਗੀਆਂ, ਜਿਹਦੇ ਵਿੱਚ ਉੱਥੋਂ ਦੇ ਪ੍ਰਧਾਨ ਮੰਤਰੀ ਨੇ ਵੀ ਸ਼ਿਰਕਤ ਕੀਤੀ, ਉਹਨਾਂ ਨੇ ਕਾਫੀ ਸਿੱਖਾਂ ਦੀ ਪ੍ਰੇਜ਼ ਵੀ ਕੀਤੀ। ਤੇ ਪਰ ਹੁਣ ਜਿਹੜਾ ਨਿਊਜ਼ੀਲੈਂਡ ਦੇ ਮਨਰੇਵਾ ਇਲਾਕੇ ਦੇ ਵਿੱਚ ਗੁਰਦੁਆਰਾ ਨਾਨਕਸਰ ਠਾਠ ਦਰਬਾਰ ਵੱਲੋਂ ਸ਼ਹੀਦੀ ਪੰਦਰਵਾੜੇ ਨੂੰ ਮੁੱਖ ਰੱਖ ਕੇ ਨਗਰ ਕੀਰਤਨ ਸਜਾਇਆ ਜਾ ਰਿਹਾ ਸੀਗਾ। ਕਹਿੰਦੇ ਜਦੋਂ ਨਗਰ ਕੀਰਤਨ ਵਾਪਸ ਗੁਰੂ ਘਰ ਵੱਲ ਨੂੰ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ 30-35 ਨੌਜਵਾਨ ਨਿਊਜ਼ੀਲੈਂਡ ਦੇ ਗੋਰੇ, ਉਹਨਾਂ ਨੇ ਆ ਕੇ ਨਗਰ ਕੀਰਤਨ ਦਾ ਰਸਤਾ ਰੋਕਿਆ ਤੇ ਉਹਦੇ ਵਿੱਚ ਆ ਕੇ ਉਹਨਾਂ ਨੇ ਆਪਣਾ ਹਾਕਾ ਜਿਹੜਾ ਕੋਈ ਉਹਨਾਂ ਦਾ ਨਾਚ ਆ, ਉਹ ਕਰਨਾ ਸ਼ੁਰੂ ਕਰ ਦਿੱਤਾ ਤੇ ਨਾਲ ਦੀ ਨਾਲ ਕਿਹਾ ਵੀ ਨਿਊਜ਼ੀਲੈਂਡ ਸਾਡਾ ਦੇਸ਼ ਆ, ਤੁਸੀਂ ਲੋਕ ਇੱਥੋਂ ਵਾਪਸ ਜਾਓ। ਤੇ ਪਿਛਲੇ ਤਕਰੀਬਨ 6 ਕੁ ਮਹੀਨੇ ਪਹਿਲਾਂ ਵੀ ਇਸੇ ਨਸਲੀ ਗਰੁੱਪ ਨੇ ਉੱਥੇ ਵੱਖੋ ਵੱਖ ਦੇਸ਼ਾਂ ਦੇ ਝੰਡੇ ਸਾੜੇ ਸੀ ਤੇ ਉੱਥੇ ਕਿਹਾ ਸੀ ਵੀ ਨਿਊਜ਼ੀਲੈਂਡ ਸਾਡਾ ਦੇਸ਼ ਆ, ਬਾਕੀ ਲੋਕ ਇੱਥੋਂ ਸਾਰੇ ਵਾਪਸ ਜਾਓ। ਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਇਸ ਖਬਰ ਨੇ ਸਾਨੂੰ ਸਾਰਿਆਂ ਨੂੰ ਸੋਚਣ ਵਾਸਤੇ ਮਜਬੂਰ ਕੀਤਾ ਹੈਗਾ ਵੀ ਬਾਹਰਲੇ ਮੁਲਕਾਂ ਦੇ ਵਿੱਚ ਜਦੋਂ ਪਹਿਲਾਂ ਅੱਗੇ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਸੀ ਆਉਂਦੀ, ਵੀ ਹੁਣ ਹੀ ਆਹ ਪਿਛਲੇ ਸਾਲ ਦੋ ਸਾਲਾਂ ਤੋਂ ਕਿਉਂ ਇੱਦਾਂ ਦੇ ਜਿਹੜੇ ਨਫ਼ਰਤੀ ਕਾਰੇ ਆ ਸਾਡੇ ਪ੍ਰਤੀ ਵਧੇ ਆ। ਮੈਨੂੰ ਲੱਗਦਾ ਵੀ ਇਹਦੇ ਵਿੱਚ ਕਿਤੇ ਨਾ ਕਿਤੇ ਸਾਨੂੰ ਵੀ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨ ਦੀ ਲੋੜ ਹੈਗੀ ਆ। ਦੇਖੋ, ਜੇ ਡਰੱਗ ਤਸਕਰੀ ਦੇ ਵਿੱਚ ਨਾਂ ਆਉਂਦਾ ਤਾਂ ਉਹ ਪੰਜਾਬੀਆਂ ਦਾ ਆਉਂਦਾ, ਜੇ ਗੈਂਗਸਟਰਵਾਦ ਦੇ ਵਿੱਚ ਨਾਂ ਆਉਂਦਾ, ਫਿਰੌਤੀਆਂ ਦੀ ਗੱਲ ਕੀਤੀ ਜਾਵੇ ਤਾਂ ਉਹ ਪੰਜਾਬੀਆਂ ਦਾ ਆਉਂਦਾ, ਜੇ ਲੋਡ ਚੋਰੀ ਦੀ ਗੱਲ ਕੀਤੀ ਜਾਵੇ ਤਾਂ ਉਹਦੇ ਵਿੱਚ ਨਾਂ ਜਿਹੜਾ ਪੰਜਾਬੀਆਂ ਦਾ ਆਉਂਦਾ, ਜੇ ਠੱਗੀ ਠੋਰੀ ਦੀ ਆਪਾਂ ਗੱਲ ਕਰਨੀ ਹੋਵੇ ਤਾਂ ਉਹਦੇ ਵਿੱਚ ਜਿਹੜਾ ਨਾਂ ਉਹ ਪੰਜਾਬੀਆਂ ਦਾ ਆਉਂਦਾ। ਸੋ ਕਿਤੇ ਨਾ ਕਿਤੇ ਜਿਹੜੇ ਅਸੀਂ ਝੰਡੇ, ਜਿਵੇਂ ਕਹਿ ਲਓ ਪਿਛਲੇ ਦਿਨਾਂ ਦੇ ਵਿੱਚ ਸਾਡੀ ਨਵੀਂ ਪਨੀਰੀ ਨੇ ਖਾਸ ਤੌਰ ਤੇ ਛੇਤੀ ਅਮੀਰ ਹੋਣ ਦੇ ਚੱਕਰ ਦੇ ਵਿੱਚ ਗੱਡੇ ਹੈਗੇ ਆ, ਤਾਂ ਉਹ ਮੇਰਾ ਖਿਆਲ ਆ ਉਹਨਾਂ ਵਾਸਤੇ ਸਾਨੂੰ ਵੀ ਸੋਚਣ ਦੀ ਲੋੜ ਆ ਵੀ ਇਹ ਮੁਕਾਮ ਦੇ ਉੱਤੇ ਅਸੀਂ ਆ ਕੇ ਕਿਉਂ ਖੜ੍ਹੇ ਹੋ ਗਏ। ਅੱਜ ਤੱਕ ਕਦੇ ਇੱਦਾਂ ਦੀ ਪ੍ਰੋਬਲਮ ਬਾਹਰਲੇ ਮੁਲਕਾਂ ਦੇ ਵਿੱਚ ਨਹੀਂ ਆਈ। ਸਿੱਖਾਂ ਨੂੰ ਬੜੀ ਇੱਜ਼ਤ ਦੇ ਨਾਲ, ਬੜੇ ਮਾਣ ਸਤਿਕਾਰ ਦੇ ਨਾਲ ਹਰੇਕ ਫੀਲਡ ਦੇ ਵਿੱਚ ਵੇਖਿਆ ਜਾਂਦਾ ਸੀ ਤੇ ਅੱਜ ਇਹ ਨੌਬਤ ਕਿਉਂ ਆਈ ਆ? ਤੇ ਮੇਰਾ ਖਿਆਲ ਆ ਵੀ ਇਹ ਸਵਾਲ ਬਣਦਾ ਵੀ ਕੀ ਉਹ ਜਿਹੜਾ ਜਿਵੇਂ ਬਜ਼ੁਰਗ ਆਪਣੇ ਕਹਿੰਦੇ ਹੁੰਦੇ ਸੀ ਵੀ ਜੈਸਾ ਦੇਸ ਵੈਸਾ ਭੇਸ, ਵੀ ਅਸੀਂ ਇੱਥੇ ਮਾਈਗ੍ਰੈਂਟ ਹੋ ਕੇ ਆਏ ਹਾਂ, ਕੀ ਇਹ ਸਾਡਾ ਫਰਜ਼ ਬਣਦਾ ਵੀ ਅਸੀਂ ਇੱਥੋਂ ਦੇ ਕਾਨੂੰਨਾਂ ਮੁਤਾਬਕ, ਅਸੀਂ ਇੱਥੋਂ ਦੇ ਲੋਕਾਂ ਦੇ ਮੁਤਾਬਕ ਚੱਲੀਏ, ਨਾ ਕਿ ਅਸੀਂ ਇਹਨਾਂ ਲੋਕਾਂ ਨੂੰ ਆਪਣੇ ਮੁਤਾਬਕ ਚਲਾਉਣ ਦੀ ਕੋਸ਼ਿਸ਼ ਕਰੀਏ। ਤੇ ਮੇਰਾ ਖਿਆਲ ਆ ਵੀ ਇਹਦੇ ਉੱਤੇ ਇੱਕ ਵਿਚਾਰ ਕਰਨ ਦਾ ਪੱਖ ਤਾਂ ਬਣਦਾ ਹੈਗਾ ਸਾਡੇ ਸਿੱਖ ਲੀਡਰਾਂ ਵੱਲੋਂ ਜਾਂ ਸਾਡੇ ਪੰਜਾਬੀ ਕਮਿਊਨਿਟੀ ਦੇ ਲੀਡਰਾਂ ਵੱਲੋਂ ਵੀ ਇੱਦਾਂ ਦੀਆਂ ਮੁਸ਼ਕਲਾਂ ਸਾਨੂੰ ਕਿਉਂ ਆ ਰਹੀਆਂ ਹੈਗੀਆਂ। ਤੇ ਕਿਤੇ ਨਾ ਕਿਤੇ ਇਹ ਵਿਸ਼ਾ ਵਿਚਾਰ ਮੰਗਦਾ ਤੇ ਬਹੁਤ ਹੀ ਇਹ ਨਿੰਦਣਯੋਗ ਘਟਨਾ ਜਿਹੜੀ ਵਾਪਰੀ ਹੈਗੀ ਆ ਨਿਊਜ਼ੀਲੈਂਡ ਦੇ ਵਿੱਚ, ਤੇ ਕਿਤੇ ਨਾ ਕਿਤੇ ਇਹਦੇ ਬਾਰੇ ਸਾਨੂੰ ਸਿਰ ਜੋੜਨ ਦੀ ਲੋੜ ਹੈਗੀ ਆ। ਇਸੇ ਤਰੀਕੇ ਦੇ ਨਾਲ ਕੈਨੇਡਾ ਤੋਂ ਦੇਖੋ ਬੜੀ ਖਬਰ ਆ ਰਹੀ ਹੈਗੀ ਵੀ 11 ਗੈਂਗਸਟਰਾਂ ਦੀ ਲਿਸਟ ਉੱਥੋਂ ਦੀ ਪੁਲਿਸ ਨੇ ਜਾਰੀ ਕੀਤੀ ਹੈ, ਜਿਹਦੇ ਵਿੱਚੋਂ ਨੌ ਜਿਹੜੇ ਪੰਜਾਬੀਆਂ ਦੇ ਨਾਂ ਆਉਂਦੇ ਹੈਗੇ, ਇਹਦੇ ਵਿੱਚ ਉਹ ਕਹਿੰਦੇ ਵੀ ਇਹ ਬੜੇ ਖਤਰਨਾਕ ਗੈਂਗਸਟਰ ਹੈਗੇ ਆ ਤੇ ਜੇ ਉਹਨਾਂ ਦੀਆਂ ਤਸਵੀਰਾਂ ਵੀ ਉਹਨਾਂ ਨੇ ਸਾਂਝੀਆਂ ਕੀਤੀਆਂ ਵੀ ਜੇ ਤੁਹਾਨੂੰ ਇਹ ਕਿਤੇ ਦਿਸਣ ਤਾਂ ਇਹਨਾਂ ਨੂੰ ਅਪਰੋਚ ਨਾ ਕਰੋ, ਕਿਉਂਕਿ ਇਹਨਾਂ ਕੋਲ ਗੰਨਾਂ ਵੀ ਹੋ ਸਕਦੀਆਂ, ਤੁਹਾਨੂੰ ਹਾਰਮ ਵੀ ਕਰ ਸਕਦੇ ਆ ਇਹ। ਸੋ ਜਿਨ੍ਹਾਂ ਦੇ ਵਿੱਚ ਨੌ ਪੰਜਾਬੀ ਆ, ਸ਼ਕੀਲ ਬਸ਼ਰਾ 28 ਸਾਲ ਦਾ, ਅਮਰਪ੍ਰੀਤ ਸਮਰਾ 28 ਸਾਲ ਦਾ, ਜਗਦੀਪ ਚੀਮਾ 30 ਸਾਲ ਦਾ, ਰਵਿੰਦਰ ਸ਼ਰਮਾ 35 ਸਾਲ ਦਾ, ਵਰਿੰਦਰ ਧਾਲੀਵਾਲ 39 ਸਾਲ ਦਾ, ਗੁਰਪ੍ਰੀਤ ਧਾਲੀਵਾਲ 35 ਸਾਲ ਦਾ, ਸਮਰੂਪ ਗਿੱਲ 29 ਸਾਲ ਦਾ, ਸਮਦੇਸ਼ ਗਿੱਲ 28 ਸਾਲ ਦਾ ਤੇ ਇੱਕ ਕੋਈ ਸੁਖਦੀਪ ਆ 33 ਸਾਲ ਦਾ। ਉਹ ਸਾਰੇ ਦੇ ਸਾਰੇ ਇਹ 28 ਤੋਂ ਲੈ ਕੇ ਸਮਝ ਲਓ ਵੀ 39 ਕੁ ਸਾਲ ਤੱਕ ਦੇ ਨੌਜਵਾਨ ਆ। ਵੀ ਕਿਹੜੇ ਪਾਸੇ ਨੂੰ ਸਾਡੀ ਜਿਹੜੀ ਨੌਜਵਾਨੀ ਉਹ ਤੁਰੀ ਹੋਈ ਆ। ਫਿਰੌਤੀਆਂ ਦੇ ਵਿੱਚ ਕਿੰਨੇ ਲੋਕ ਕੈਨੇਡਾ ਦੇ ਵਿੱਚ ਇਹਨਾਂ ਨੇ ਮਾਰ ਮੁਕਾਏ ਹੈਗੇ ਆ ਤੇ ਕਿਸ ਤਰੀਕੇ ਦੇ ਨਾਲ ਲੋਕੀ ਖੌਫ ਦੇ ਵਿੱਚ ਰਹਿ ਰਹੇ ਹੈਗੇ ਆ। ਪਹਿਲਾਂ ਗੈਂਗ ਵਾਰ ਦੇ ਵਿੱਚ ਕਿੰਨੇ ਆਪਣੇ ਮੁੰਡੇ ਉੱਥੇ ਮਾਰੇ ਗਏ ਹੈਗੇ ਆ। ਇਸੇ ਤਰੀਕੇ ਦੇ ਨਾਲ 21 ਬੰਦਿਆਂ ਨੂੰ ਹੋਰ ਜਿਹੜੀ ਹੈਮਿਲਟਨ ਪੁਲਿਸ ਹੈਗੀ ਆ, ਉਹਨਾਂ ਨੇ ਗ੍ਰਿਫਤਾਰ ਕੀਤਾ। ਉਹ ਕਹਿੰਦੇ ਬਰੈਂਪਟਨ ਤੇ ਕਿਊਬਿਕ ਦੇ ਵਿੱਚ ਇਹਨਾਂ ਨੇ ਚੋਰੀਆਂ ਕੀਤੀਆਂ, 21 ਦੇ 21 ਵੀ ਆਪਣੇ ਹੀ ਆ। ਇਹਨਾਂ ਦੇ ਵਿੱਚ ਇੱਕ ਵਿਜੇ ਅਗਰਵਾਲ ਬਜ਼ੁਰਗ ਵੀ ਹੈਗਾ। ਤੁਸੀਂ ਦੇਖੋ ਵੀ ਇਹਨਾਂ ਨੇ 10 ਲੱਖ ਦੀਆਂ ਚੋਰੀਆਂ ਜਿਹੜੇ ਵੱਖੋ ਵੱਖ ਡਿਪਾਰਟਮੈਂਟ ਸਟੋਰ ਹੁੰਦੇ ਆ, ਉੱਥੋਂ ਇਹਨਾਂ ਨੇ ਕੀਤੀਆਂ ਹੈਗੀਆਂ। ਤੇ ਚੋਰੀ ਦੇ ਵਿੱਚ ਦੇਖੋ ਸਾਡਾ ਨਾਂ ਆ ਰਿਹਾ, ਫਿਰੌਤੀਆਂ ਦੇ ਵਿੱਚ ਸਾਡਾ ਨਾਂ ਆ ਰਿਹਾ, ਡਰੱਗ ਦੇ ਵਿੱਚ ਸਾਡਾ ਨਾਂ ਆ ਰਿਹਾ। ਕਿਹੜੇ ਪਾਸੇ ਵੱਲ ਨੂੰ ਅਸੀਂ ਤੁਰੇ ਹੋਏ ਹੈਗੇ ਆ? ਕਿਉਂ ਅਸੀਂ ਇਹ ਪੁੱਠੇ ਪੰਗੇ ਜਿਵੇਂ ਕਹਿ ਲਓ ਵੀ ਕਰਦੇ ਹੈਗੇ ਆ? ਚਲੋ ਇੰਡੀਆ ਦੇ ਵਿੱਚ ਤਾਂ ਗੈਂਗਵਾਰ ਜੋ ਚੱਲ ਰਹੀ ਆ ਜਿਸ ਤਰੀਕੇ ਦੇ ਨਾਲ, ਉੱਥੇ ਕਬੱਡੀ ਦੇ ਉੱਤੇ ਵੀ ਇਹਦਾ ਛਾਇਆ ਪੂਰੇ ਬੁਰੇ ਤਰੀਕੇ ਦੇ ਨਾਲ ਪਿਆ ਹੋਇਆ ਹੈਗਾ। ਹੁਣ ਆਹ ਪਿੱਛੇ ਜੇ ਮੋਹਾਲੀ ਦੇ ਵਿੱਚ ਕਬੱਡੀ ਟੂਰਨਾਮੈਂਟ ਹੋ ਰਿਹਾ ਸੀਗਾ, ਉੱਥੇ ਰਾਣਾ ਬਲਾਚੌਰੀਆ ਕੋਈ ਕਬੱਡੀ ਦਾ ਪ੍ਰਮੋਟਰ ਆ, ਉਹਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ, ਉਹ ਵੀ ਪੁਲਿਸ ਦੀ ਮੌਜੂਦਗੀ ਦੇ ਵਿੱਚ। ਸੈਲਫੀ ਲੈਣ ਦੇ ਬਹਾਨੇ ਉਹਦੇ ਮੂੰਹ ਦੇ ਉੱਤੇ ਕੱਪੜਾ ਪਾ ਕੇ ਦੋ ਜਣਿਆਂ ਨੇ ਉਹਨੂੰ ਦੈੜ ਦੈੜ ਗੋਲੀਆਂ ਮਾਰਤੀਆਂ। ਪੁਲਿਸ ਉੱਥੇ ਖੜ੍ਹੀ ਰਹਿ ਗਈ, DIG ਉੱਥੇ ਆਇਆ ਹੋਇਆ, ਆਪ ਕੁਛ ਨਹੀਂ ਕਰ ਸਕੇ। ਤੇ ਉਦੋਂ ਪਹਿਲਾਂ ਸੰਦੀਪ, ਜਿਵੇਂ ਕਹਿੰਦਾ ਅੰਬੀਆਂ ਜਿਹੜਾ, ਉਹਨੂੰ ਮਾਰਿਆ ਗਿਆ ਸੀ ਚੱਲਦੇ ਟੂਰਨਾਮੈਂਟ ਦੇ ਵਿੱਚ। ਇਸੇ ਤਰੀਕੇ ਦੇ ਨਾਲ ਹੋਰ ਬਹੁਤ ਸਾਰੇ ਜਿਹੜੇ ਜਿਵੇਂ ਕਹਿੰਦੇ ਵੀ ਟੂਰਨਾਮੈਂਟਾਂ ਦੇ ਦੌਰਾਨ ਕਬੱਡੀ ਖਿਡਾਰੀਆਂ ਨੂੰ ਗੋਲੀਆਂ ਮਾਰੀਆਂ ਗਈਆਂ ਹੈਗੀਆਂ। ਤੇ ਇਸੇ ਤਰੀਕੇ ਦੇ ਨਾਲ ਜਿਹੜਾ ਕਬੱਡੀ ਦਾ ਉਭਾਰ ਆ, ਉਹ ਵੀ ਆਪਾਂ ਕਹਿ ਸਕਦੇ ਹਾਂ ਵੀ ਅਕਾਲੀ ਦਲ ਦੇ ਵਿੱਚ ਹੀ ਹੋਇਆ। ਤੇ ਗੈਂਗਸਟਰਵਾਦ ਦਾ ਜਿਹੜਾ ਉਭਾਰ ਆ, ਉਹ ਵੀ ਮੈਨੂੰ ਲੱਗਦਾ ਵੀ ਉਹਦਾ ਸਿਹਰਾ ਵੀ ਕਿਤੇ ਨਾ ਕਿਤੇ ਅਕਾਲੀ ਦਲ ਦੇ ਸਿਰ ਹੀ ਜਾਂਦਾ ਵੀ ਉਹਨਾਂ ਨੂੰ ਪੰਜਾਬ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਪਨਾਹਾਂ ਦਿੱਤੀਆਂ, ਕਿਵੇਂ ਉਹਨਾਂ ਨੂੰ ਪਣਪਣ ਦਿੱਤਾ ਗਿਆ। ਤੇ ਹੁਣ ਕਹਿੰਦੇ ਆ ਵੀ ਜਿਹੜਾ ਡਾਇਨਾਸੌਰ ਆ ਉਹ ਵਾਪਸ ਆ ਗਿਆ। ਡਾਇਨਾਸੌਰ ਮੈਨੂੰ ਸਮਝ ਨਹੀਂ ਲੱਗਦੀ ਵੀ ਕਿਵੇਂ ਵਾਪਸ ਆ ਗਿਆ। ਜ਼ਿਲ੍ਹਾ ਪ੍ਰੀਸ਼ਦ ਦੀਆਂ 347 ਸੀਟਾਂ ਸੀਗੀਆਂ, ਜਿਨ੍ਹਾਂ ਦੇ ਵਿੱਚੋਂ ਆਪ 218 ਲੈ ਗਈ, ਕਾਂਗਰਸ ਨੂੰ 62 ਮਿਲੀਆਂ ਤੇ ਸ਼੍ਰੋਮਣੀ ਅਕਾਲੀ ਦਲ ਨੂੰ 46 ਸੀਟਾਂ ਮਿਲੀਆਂ। ਇਸੇ ਤਰੀਕੇ ਦੇ ਨਾਲ ਜੇ ਆਪਾਂ ਪੰਚਾਇਤ ਸਮਿਤੀ ਦੀ ਗੱਲ ਕਰਨੀ ਹੋਵੇ, ਟੋਟਲ ਸੀਟਾਂ ਹੈਗੀਆਂ 2838, ਜਿਹਦੇ ਵਿੱਚੋਂ ਆਪ ਲੈ ਗਈ 1531, ਕਾਂਗਰਸ ਲੈ ਗਈ 382, ਅਕਾਲੀ ਦਲ ਨੂੰ ਮਿਲੀਆਂ 223। ਤੇ ਜਿਸ ਤਰੀਕੇ ਨਾਲ ਕਹਿੰਦੇ ਵੀ ਅਕਾਲੀ ਦਲ ਐਂ ਵਾਪਸ ਆਇਆ ਜਿਵੇਂ ਡਾਇਨਾਸੌਰ ਇੱਕ ਵਾਰੀ ਅਲੋਪ ਹੋ ਗਏ ਸੀ, ਤੇ ਉਸ ਤਰੀਕੇ ਦੇ ਨਾਲ ਇਹਨਾਂ ਨੇ ਵਾਪਸੀ ਕੀਤੀ ਹੈਗੀ ਹੈ ਵੀ ਦੁਬਾਰਾ ਤੋਂ ਡਾਇਨਾਸੌਰ ਆ ਗਿਆ। ਕਈ ਥਾਵਾਂ ਤੇ ਪਿਕਚਰ ਵੀ ਬਣਾਈ ਹੋਈ ਆ ਵੀ ਸੁਖਬੀਰ ਬਾਦਲ ਡਾਇਨਾਸੌਰ ਦੇ ਉੱਤੇ ਬੈਠੇ ਆ ਤੇ ਭਗਵੰਤ ਮਾਨ ਉਹਨਾਂ ਦੇ ਅੱਗੇ ਅੱਗੇ ਭੱਜਿਆ ਜਾ ਰਿਹਾ ਹੈਗਾ। ਤੇ ਮੈਨੂੰ ਲੱਗਦਾ ਵੀ ਛੋਟਾ ਜਿਹਾ ਡਾਇਨਾਸੌਰ ਆਪਾਂ ਕਹਿ ਸਕਦੇ ਹਾਂ ਵਾਪਸ ਆਇਆ, ਇਹ ਤਾਂ ਨਹੀਂ ਵੱਡਾ ਡਾਇਨਾਸੌਰ ਵਾਪਸ ਆ ਗਿਆ। ਵੱਡਾ ਡਾਇਨਾਸੌਰ ਤਾਂ ਤਾਂ ਵਾਪਸ ਮੇਰੇ ਹਿਸਾਬ ਨਾਲ ਆਊਗਾ ਜੇ ਸਾਰੇ ਅਕਾਲੀ ਦਲ ਵਾਲੇ ਇੱਕ ਇੱਕ ਪਲੇਟਫਾਰਮ ਤੇ ਇਕੱਠੇ ਹੋਣ, ਜਿੰਨੇ ਇਹਨਾਂ ਦੇ ਧੜੇ ਬਣੇ ਫਿਰਦੇ ਆ, ਤੇ ਨਾਲ ਦੀ ਨਾਲ ਇਹਨਾਂ ਨੂੰ ਭਾਜਪਾ ਦੇ ਨਾਲ ਵੀ ਗੱਠਜੋੜ ਜੇ ਕਰਨਗੇ ਤਾਂ ਵੱਡਾ ਡਾਇਨਾਸੌਰ ਆਪਾਂ 2027 ਦੀਆਂ ਚੋਣਾਂ ਦੇ ਵਿੱਚ ਵਾਪਸ ਆਇਆ ਦੇਖ ਸਕਦੇ ਹੈਗੇ ਆ। ਤਾਂ ਹੀ ਜਿਹੜੀ ਅਸਲੀ ਜਿਹੜੀ ਤਿਕੋਣੀ ਟੱਕਰ ਆ ਉਹ ਆਪਾਂ ਨੂੰ ਵੇਖਣ ਨੂੰ ਮਿਲੂਗੀ। ਅਦਰਵਾਈਜ਼ ਤਾਂ ਮੈਨੂੰ ਲੱਗਦਾ ਵੀ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਆਪਦਾ ਜਿੱਤ ਰਹੀ ਆ ਸੀਟਾਂ, ਜੋ ਜਿਸ ਤਰੀਕੇ ਨਾਲ ਉਹਨਾਂ ਨੇ ਜਿਮਨੀ ਚੋਣਾਂ ਜਿੱਤੀਆਂ ਹੈਗੀਆਂ, ਜਿਸ ਤਰੀਕੇ ਨਾਲ ਹੁਣ ਇਹਨਾਂ ਨੇ ਬਲਾਕ ਸੰਮਤੀ ਜਾਂ ਪੰਚਾਇਤ ਸੰਮਤੀ ਜਿੱਤੀਆਂ ਹੈਗੀਆਂ, ਜਿਸ ਤਰੀਕੇ ਨਾਲ ਜ਼ਿਲ੍ਹਾ ਪ੍ਰੀਸ਼ਦ ਜਿੱਤੀਆਂ ਹੈਗੀਆਂ, ਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਇਹਨਾਂ ਦੇ ਵਿੱਚ ਤਾਂ ਹੀ ਕਾਮਯਾਬ ਹੋਣਗੇ ਜੇ ਇਹ ਸਾਰੇ ਜਾਣੇ ਇਕੱਠੇ ਹੋ ਕੇ ਵਾਪਸ ਆਉਣਗੇ। ਸੋ ਇੱਕ ਤੁਹਾਨੂੰ ਪਤਾ ਵੀ ਬਬਲੀ ਕੌਰ 60 ਸਾਲ ਦੀ ਔਰਤ ਸੀਗੀ, ਲੌਂਗ ਬੀਚ LA ਦੇ ਨੇੜੇ ਸ਼ਹਿਰ ਆ, ਉੱਥੇ ਰਹਿੰਦੀ ਸੀ। ਪਿਛਲੇ ਤਕਰੀਬਨ 94 ਤੋਂ ਉੱਥੇ ਰਹਿ ਰਹੀ ਸੀਗੀ, ਜਿਹਨੂੰ ਆਈਸ ਨੇ ਡਿਟੇਨ ਕੀਤਾ ਹੈਗਾ।
ਅੱਜ ਕੱਲ੍ਹ ਜਿਹੜਾ ਲਗਾਤਾਰ ਸਕੰਜਾ ਤੁਹਾਨੂੰ ਪਤਾ ਉਹ ਇਮੀਗ੍ਰੈਂਟਾਂ ਦੇ ਉੱਤੇ ਕੱਸਿਆ ਜਾ ਰਿਹਾ, ਜਿਹਦੇ ਵਿੱਚ ਵੀ ਕੋਈ ਥੋੜ੍ਹਾ ਬਹੁਤਾ ਵੀ ਇਹਨਾਂ ਨੂੰ ਲੱਗਦਾ ਵੀ ਨੁਕਸ, ਉਹਨੂੰ ਇਹ ਫੜ ਕੇ ਤੁਹਾਨੂੰ ਪਤਾ ਅੰਦਰ ਕਰ ਦਿੰਦੇ ਆ। ਲੋਕਾਂ ਦੀਆਂ ਸਿਟੀਜ਼ਨਸ਼ਿਪਾਂ ਵੀ ਕੈਂਸਲ ਕੀਤੀਆਂ ਜਾ ਰਹੀਆਂ, ਜਿਨ੍ਹਾਂ ਦੇ ਕੋਲੇ ਮਾੜੀ ਮੋਟੀ ਕੋਈ ਡਰੰਕ ਡਰਾਈਵਿੰਗ ਦੀ ਟਿਕਟ ਸੀਗੀ ਜਾਂ ਕੋਈ ਹੋਰ ਛੋਟੀ ਮੋਟੀ ਫੈਲਨੀ ਲੱਗੀ ਹੋਈ ਸੀ, ਉਹ ਸਾਰੀਆਂ ਕੱਢ ਕੱਢ ਕੇ ਹੁਣ ਅੱਗੇ ਲਿਆਂਦੀਆਂ ਜਾ ਰਹੀਆਂ ਹੈਗੀਆਂ। ਸੋ ਇਹ ਬਬਲੀ ਕੌਰ ਲੌਂਗ ਬੀਚ ਦੇ ਵਿੱਚ ਰਹਿ ਰਹੀ ਸੀ, ਪਿਛਲੇ 20 ਸਾਲ ਤੋਂ ਉੱਥੇ ਰੈਸਟੋਰੈਂਟ ਚਲਾ ਰਹੇ ਸੀ ਤੇ ਇਹ ਗ੍ਰੀਨ ਕਾਰਡ ਦੀ ਇੰਟਰਵਿਊ ਤੇ ਗਏ ਆ, ਮੇਰੇ ਖਿਆਲ ਇਹਨਾਂ ਦੇ ਫਿੰਗਰਪ੍ਰਿੰਟ ਹੋਣੇ ਸੀ ਤੇ ਉੱਥੋਂ ਆਈਸ ਨੇ ਇਹਨਾਂ ਨੂੰ ਡਿਟੇਨ ਕਰਕੇ ਆਪਦੀ ਫੈਸਿਲਿਟੀ ਦੇ ਵਿੱਚ ਭੇਜ ਦਿੱਤਾ ਹੈਗਾ। ਤੇ ਜਿੱਥੋਂ ਹੁਣ ਅੱਗੇ ਕਹਿੰਦੇ ਆ ਵੀ 30 ਦਿਨ ਦੇ ਵਿੱਚ ਵਿੱਚ ਇਹਨਾਂ ਨੂੰ ਡਿਪੋਰਟ ਕਰਨ ਦੀ ਜਿਹੜੀ ਤਿਆਰੀ ਕੀਤੀ ਜਾ ਰਹੀ ਹੈਗੀ ਆ। ਸੋ ਮੇਰਾ ਖਿਆਲ ਆ ਵੀ ਜਿੰਨੇ ਵੀ ਸਾਡੇ ਪੋਲੀਟੀਕਲ ਸਟੇ ਵਾਲੇ ਬੰਦੇ, ਸਿਟੀਜ਼ਨ ਵੀ ਚਾਹੇ ਬਣੇ ਵੇ, ਉਹ ਇੰਡੀਆ ਵਗੈਰਾ ਜਾਂਦੇ ਆ ਤਾਂ ਉਹ ਥੋੜ੍ਹਾ ਜਿਹਾ ਗੁਰੇਜ਼ ਜ਼ਰੂਰ ਕਰਨ, ਕਿਉਂਕਿ ਪਤਾ ਨਹੀਂ ਹੁੰਦਾ ਕਦੋਂ ਕਿੱਥੇ ਗਾਜ ਆ ਡਿੱਗਣੀ ਆ। ਜਾਂ ਜੇ ਤੁਹਾਨੂੰ ਪਤਾ ਵੀ ਤੁਹਾਡੇ ਕੋਲੇ ਕੋਈ ਇੱਦਾਂ ਦੀ ਡਰੰਕ ਡਰਾਈਵਿੰਗ ਵਗੈਰਾ ਦੀ ਟਿਕਟ ਹੈਗੀ ਆ ਜਾਂ ਕੋਈ ਹੋਰ ਮਾੜਾ ਮੋਟਾ ਤੁਹਾਡਾ ਕੇਸ ਪੁਲਿਸ ਦੇ ਵਿੱਚ ਹੋਇਆ ਹੋਇਆ, ਤਾਂ ਕੋਸ਼ਿਸ਼ ਕਰੋ ਵੀ ਨਾ ਟਰੈਵਲ ਵਗੈਰਾ ਕਰੋ, ਕਿਉਂਕਿ ਪਤਾ ਨਹੀਂ ਕਦੋਂ ਕਿੱਥੇ ਕਿਸੇ ਨੂੰ ਡਿਟੇਨ ਕਰ ਲਿਆ ਜਾਣਾ ਹੈਗਾ। ਸੋ ਇੰਨੀਆਂ ਖਬਰਾਂ ਸੀ ਅੱਜ ਦੀਆਂ, ਫਿਰ ਆਪਾਂ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ ਹਾਜ਼ਰ ਹੋਵਾਂਗੇ। ਅੱਜ ਦਾ ਪ੍ਰੋਗਰਾਮ ਸਾਡਾ ਸਪਾਂਸਰ ਕੀਤਾ ਗਿਆ ਸੀ GST truck permits ਵੱਲੋਂ ਤੇ ਮਿਲਦੇ ਹਾਂ ਫਿਰ ਆਪਾਂ। ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।